ਇੱਕ ਵਾਰੀ ਕੋਈ ਸੇਠ ਬੈਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ। ਮੰਗਣ ਕਾਹਦਾ ਗਿਆ ਵਿਚਾਰਾ, ਉਹਨੂੰ ਲੋੜ ਪੈ ਗਈ, ਮੰਗਤਾ ਨਹੀਂ ਸੀ ਉਹ। ਉਹਨੇ ਕਿਹਾ, "ਸੇਠ ਜੀ, ਮੈਂ ਕਈ ਦਿਨਾਂ ਦਾ ਭੁੱਖਾ ਵਾਂ, ਮੈਂ ਚੰਗੇ ਭਲੇ ਘਰ ਦਾ ਸਾਂ, ਪਰ ਪਲਟਾ ਵੱਜ ਗਿਆ, ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ, ਰੋਟੀ ਦੇ ਦਿਓ, ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ?" ਉਹ ਸੇਠ ਇੰਨਾ ਹੰਕਾਰਿਆ, ਕਹਿੰਦਾ, "ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਆ।" ਨੌਕਰ ਨੂੰ ਕਹਿੰਦਾ, "ਧੱਕੇ ਮਾਰ, ਦੁਕਾਨ ਤੋਂ ਬਾਹਰ ਕੱਢ, ਸਵੇਰੇ ਸਵੇਰੇ ਆ ਗਿਆ ਮੰਗਤਾ।" ਉਹਨੇ ਕਿਹਾ, "ਮੈਂ ਮੰਗਤਾ ਨਹੀਂ, ਮੈਨੂੰ ਸਮੇਂ ਨੇ ਇੱਥੇ ਖੜਿਆਂ ਕਰ ਦਿੱਤਾ ਹੈ। ਮੈਂ ਮੰਗਤਾ ਨਹੀਂ ਹੈਗਾ, ਸਮੇਂ ਨੇ ਖੜਿਆਂ ਕੀਤਾ ਹੈ।" ਰੱਬ ਦੀ ਕਰਨੀ, ਉਹਨੂੰ ਧੱਕੇ ਤਾਂ ਮਾਰਦੇ, ਸੇਠ ਦੇ ਦਿਨ ਮਾੜੇ ਆ ਗਏ। ਦੁਕਾਨ ਵਿਕ ਗਈ, ਵਪਾਰ ਸਭ ਕੁਝ ਚਲਾ ਗਿਆ। ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹਨੂੰ ਕਦੀ ਧੱਕੇ ਮਾਰੇ, ਉਹ ਵੀ ਅੱਜ ਲੋੜਵੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ। ਉਹਦੀ ਦੁਕਾਨ ਸੀ ਬੜੀ ਸੋਹਣੀ, ਕੱਪੜੇ ਦਾ ਕੰਮ ਉਹਦਾ, ਸੋਨੇ ਦਾ ਕੰਮ ਉਹਦਾ, ਕਰਿਆਨੇ ਦਾ ਕੰਮ ਉਹਦਾ। ਉਹ ਬੂਹੇ ਅੱਗੇ ਖਲੋ ਕੇ ਆਵਾਜ਼ ਦਿੰਦਾ, "ਓ ਸੇਠ, ਮੈਨੂੰ ਲੋੜ ਨੇ ਮਾਰ ਦਿੱਤਾ, ਮੈਂ ਮੰਗਤਾ ਨਹੀਂ, ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ।" ਸ਼ੀਸ਼ਾ ਲੱਗਾ ਸੀ, ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ। ਉਹਨੇ ਨੌਕਰ ਨੂੰ ਆਵਾਜ਼ ਦਿੱਤੀ, "ਉਸ ਬੰਦੇ ਨੂੰ ਇਸ਼ਨਾਨ ਕਰਾਓ, ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ, ਉਹਨੂੰ ਰਹਿਣ ਦਾ ਪ੍ਰਬੰਧ ਕਰਾਓ, ਉਹਨੂੰ ਰੋਟੀ ਦਿਓ, ਉਹਨੂੰ ਸਨਮਾਨ ਦਿਓ।" ਆਪ ਨਹੀਂ ਮਿਲਿਆ। ਉਹਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ, ਉਹਨੂੰ ਕਿਹਾ, "ਜੇ ਤੇਰਾ ਪ੍ਰਬੰਧ ਨਹੀਂ, ਰੋਟੀ ਵੀ ਦਿਆਂਗੇ, ਕੱਪੜਾ ਵੀ ਦਿਆਂਗੇ, ਤੇਰੀ ਸੰਭਾਲ ਕਰਾਂਗੇ।" ਉਹਨੂੰ ਕਮਰਾ ਵੀ ਦੇ ਦਿੱਤਾ, ਕੱਪੜੇ ਵੀ, ਰੋਟੀ ਪਾਣੀ ਵੀ। ਸ਼ਾਮ ਨੂੰ ਸੇਠ ਉਹਨੂੰ ਮਿਲਣ ਗਿਆ ਨੌਕਰ ਲੈ ਕੇ। ਉਹ ਨੌਕਰ ਨੂੰ ਪਹਿਚਾਣ ਗਿਆ, ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ, ਉਹਨੂੰ ਪਤਾ ਲੱਗ ਗਿਆ, ਇਹ ਤਾਂ ਮੇਰਾ ਨੌਕਰ ਹੈ, ਜਦੋਂ ਮੈਂ ਵਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ। ਜਦੋਂ ਮਾਲਕ ਆਇਆ, ਉਹਨੇ ਕਿਹਾ, "ਸੇਠ ਜੀ," ਮੰਗਤੇ ਨੂੰ ਕਹਿੰਦਾ, "ਸੇਠ ਜੀ, ਮੈਨੂੰ ਪਛਾਣਿਆ?" ਕਹਿੰਦਾ, "ਮੈਂ ਪਛਾਣਿਆ ਨਹੀਂ।" ਕਹਿੰਦਾ, "ਮੈਂ ਉਹੀ ਹਾਂ ਜਿਹਨੇ ਤੁਸਾਂ ਧੱਕੇ ਮਰਵਾਏ ਸਨ ਇਸ ਨੌਕਰ ਤੋਂ। ਅੱਜ ਮੈਂ ਸੈੱਟ ਹੋ ਗਿਆ, ਤੁਸੀਂ ਸੜਕ ਤੇ ਆ ਗਏ ਹੋ, ਪਰ ਮੈਂ ਇੱਕੋ ਗੱਲ ਕਹਾਂਗਾ।" ਉਹਨੇ ਕਿਹਾ, "ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ।" ਹਾਲਾਂਕਿ ਸੜਕ ਤੇ ਨਹੀਂ ਕੋਈ ਆਇਆ, ਅਸੀਂ ਆਦਮੀ ਹਾਂ, ਇੱਕ ਦੂਜੇ ਮਦਦ ਕਰਨ ਵਾਲੇ। ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਏ, ਕੀ ਇਹ ਸੱਚ ਹੈ? ਗੁਰੂ ਸਾਹਿਬ ਕਹਿੰਦੇ ਆ, ਨਹੀਂ, ਇਹ ਸੱਚਾਈ ਨਹੀਂ। ਇਹ ਜੋ ਤੂੰ ਦੇਖਣਾ ਪਿਆ ਪਰਿਵਾਰ ਵਿੱਚ, ਕੀ ਤੇਰੇ ਨਾਲ ਨਿਭੇਗਾ? ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ, ਹਰ ਚੰਦੌ।